ਹੈਲੋ ਜੀ, ਅੱਜ ਆਪਾਂ ਬਣਾਵਾਂਗੇ ਆਂਡਿਆਂ ਤੋਂ ਪਨੀਰ ਦੀ ਸਬਜ਼ੀ। ਪਹਿਲਾਂ ਆਂਡੇ ਪਹਿਲਾਂ ਤੋੜਾਂਗੇ ਆਪਾਂ। 10 ਆਂਡੇ ਮੈਨੇ ਲਏ ਆ। 10ਾਂ ਨੂੰ ਤੋੜ ਕੇ ਇਹਦਾ ਕੋਈ ਚਿੱਟਾ ਹਿੱਸਾ ਜਾਂ ਪੀਲਾ ਹਿੱਸਾ ਅਲੱਗ ਨਹੀਂ ਕਰਨਾ। ਇਹਨਾਂ ਨੂੰ ਆਪਾਂ ਤੋੜ ਕੇ ਮਿਕਸ ਕਰ ਲੈਣਾ, ਇਹਨਾਂ ਨੂੰ ਸਾਰਾ ਮਿਲਾ ਲੈਣਾ ਵਾ। ਹੁਣ ਇਹਦੇ ਵਿੱਚ ਜਿਹੜਾ ਆਪਾਂ ਨੇ ਨਮਕ ਮਿਰਚ ਪਾਉਣੀ ਆ, ਕਾਲੀ ਮਿਰਚ ਸਵਾਦ ਅਨੁਸਾਰ, ਚਿੱਟਾ ਨਮਕ ਸਵਾਦ ਅਨੁਸਾਰ, ਉਦੋਂ ਬਾਅਦ ਵਿੱਚ ਆਪਣੇ ਲਾਲ ਮਿਰਚ ਥੋੜ੍ਹੀ ਜਿਹੀ, ਕਿਉਂਕਿ ਤੜਕੇ ਵਿੱਚ ਵੀ ਪੈਣੀ ਆ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਿਆ ਕਿ ਇਹ ਆਂਡਾ ਦਾ ਜਿਹੜਾ ਆਪਾਂ ਪਨੀਰ ਬਣਾਉਣਾ, ਇਹ ਫਿੱਕਾ ਜਿਹਾ ਨਾ ਲੱਗੇ। ਇਹਨੂੰ ਆਪਾਂ ਹੁਣ ਮਿਕਸ ਕਰ ਲੈਣਾ ਮਿਲਾ ਕੇ। ਆਪਾਂ ਇਹਨੂੰ ਸਾਈਡ 'ਤੇ ਰੱਖਦੇ ਹਾਂ। ਉਦੋਂ ਬਾਅਦ ਵਿੱਚ ਇੱਕ ਕੜਾਹੀ ਦੇ ਵਿੱਚ ਪਾਣੀ ਬੋਇਲ ਕੀਤਾ। ਪਾਣੀ ਬੋਇਲ ਕਰਕੇ ਜਿਹੜਾ ਆਪਾਂ ਲਿਆ ਵਾ ਆਂਡਾ, ਇਹ ਪਾਣੀ ਦੇ ਵਿੱਚ ਆਪਾਂ ਨੇ ਇਹ ਡੋਂਗਾ ਪੂਰਾ ਹੀ ਰੱਖ ਦੇਣਾ ਵਾ। ਇਹ ਜਦੋਂ ਜੰਮ ਜਾਊਗਾ, ਫਿਰ ਆਪਾਂ ਦੇਖਦੇ ਹਾਂ। ਇਹਦੇ ਲਈ ਆਪਾਂ ਨੇ ਤੜਕੇ ਲਈ ਲਸਣ, ਪਿਆਜ਼ ਅਤੇ ਟਮਾਟਰ। ਪਿਆਜ਼ ਵੀ ਮੋਟੇ ਮੋਟੇ ਕੱਟ ਲਏ ਆ, ਆਪਾਂ ਚੋਪਿੰਗ ਕਰਨੀ ਆ। ਲਸਣ ਦੀ ਵੀ ਚੋਪਿੰਗ ਕਰਾਂਗੇ। ਇੱਕ ਕੜਾਹੀ ਰੱਖ ਲਈ ਗੈਸ 'ਤੇ ਅਤੇ ਉਦੋਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਨੇ ਤੇਲ ਪਾਉਣਾ। ਤੇਲ ਪਾ ਕੇ, ਜੀਰਾ ਪਾ ਕੇ ਆਪਾਂ ਲਸਣ ਪਾ ਤਾ। ਇਹ ਲਸਣ ਜਿੰਨੀ ਦੇਰ ਆਪਣਾ ਪੱਕਦਾ ਨਹੀਂ ਹੈਗਾ, ਬਰਾਊਨ, ਲਾਈਟ ਬਰਾਊਨ ਨਹੀਂ ਹੁੰਦਾ, ਉਨੀ ਦੇਰ ਆਪਾਂ ਇਹਨੂੰ ਲਸਣ ਨੂੰ ਪਕਾਵਾਂਗੇ। ਹਾਂਜੀ, ਇਹਦੇ ਵਿੱਚ ਸੁੱਕੀ ਲਾਲ ਮਿਰਚ ਅਤੇ ਤੇਜ਼ ਪੱਤੇ ਦੇ ਦੋ ਪਾਏ ਆ ਪੱਤੇ ਆਪਾਂ ਨੇ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਤੜਕੇ ਦੇ ਨਾਲ ਹੀ ਭੁੰਨ ਲਵਾਂਗੇ। ਉਦੋਂ ਬਾਅਦ 'ਚ ਪਿਆਜ਼ ਚੋਪਿੰਗ ਕਰੇ ਹੋਏ, ਦੋ ਪਿਆਜ਼ ਮੈਨੇ ਲਏ, ਉਹਨਾਂ ਨੂੰ ਚੋਪਿੰਗ ਕਰਕੇ ਉਹ ਪਾ ਤੇ।
ਪਿਆਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨਣਾ। ਉਦੋਂ ਬਾਅਦ 'ਚ ਜਿਹੜੇ ਆਪਾਂ ਟਮਾਟਰ ਲਏ ਆ, ਉਹਨਾਂ ਨੂੰ ਵੀ ਆਪਾਂ ਮਿਕਸੀ ਕਰ ਲੈਂਦੇ ਹਾਂ। ਪਿਆਜ਼ ਆਪਣੇ ਭੁੱਜ ਗਏ ਨੇ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। 4 ਟਮਾਟਰ ਲਏ ਸੀ ਜਿਹੜੇ, ਉਹ ਪਾ ਤੇ ਮਿਕਸੀ ਕਰਕੇ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਭੁੰਨਾਂਗੇ। ਹਰੀਆਂ ਮਿਰਚਾਂ ਜਿਹੜੀਆਂ ਲਈਆਂ ਨੇ 4-5, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ, ਫਿਰ ਇਹ ਵੀ ਪਾ ਦਾਂਗੇ ਇਹਦੇ ਵਿੱਚ। ਹੁਣ ਇਹਨੂੰ ਆਪਾਂ ਸਾਰੀ ਚੀਜ਼ ਨੂੰ ਮਿਕਸ ਕਰ ਲਵਾਂਗੇ। ਤੜਕਾ ਆਪਣਾ ਚੰਗੀ ਤਰੀਕੇ ਨਾਲ ਆਪਾਂ ਭੁੰਨਾਂਗੇ ਤੜਕੇ ਨੂੰ, ਜਿੰਨੀ ਦੇਰ ਤੱਕ ਘਿਓ ਨਹੀਂ ਛੱਡਦਾ। ਜਦੋਂ ਆਪਣਾ ਤੜਕਾ ਤਿਆਰ ਹੋ ਗਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਪਾਣੀ ਦਾ ਪਾਵਾਂਗੇ। ਇਹਦੇ ਵਿੱਚ ਆਪਾਂ ਜਿਹੜੀ ਕਸ਼ਮੀਰੀ ਲਾਲ ਮਿਰਚ ਹੁੰਦੀ ਹੈ, ਉਹ ਵੀ ਪਾਵਾਂਗੇ। ਅਤੇ ਹੁਣ ਸਵਾਦ ਅਨੁਸਾਰ ਆਪਾਂ ਨਮਕ, ਮਿਰਚ, ਜੀਰਾ ਪਾਊਡਰ, ਧਨੀਆ ਪਾਊਡਰ, ਹਲਦੀ, ਇਹ ਸਾਰਾ ਕੁਛ ਪਾ ਤਾ। ਸਵਾਦ ਅਨੁਸਾਰ ਪਾਉਣਾ ਜੀ। ਇਹਦੇ ਵਿੱਚ ਆਪਾਂ ਨੇ ਹਰੀ ਲਾਲ ਮਿਰਚ ਵੀ, ਹਰੀ ਮਿਰਚ ਵੀ ਕੱਟ ਕੇ ਪਾਈ ਆ, ਲਾਲ ਵੀ ਪਾਈ ਆ, ਅਤੇ ਆਪਣੇ ਸਵਾਦ ਅਨੁਸਾਰ ਇਹ ਪਾ ਲੈਣਾ। ਜਿਹੜੀ ਕਸ਼ਮੀਰੀ ਲਾਲ ਮਿਰਚ ਰੰਗ ਵਾਲੀ ਜੀ ਹੁੰਦੀ ਆ, ਉਹ ਆਪਾਂ ਬਸ ਅੱਧਾ ਕੁ ਚਮਚ ਪਾਵਾਂਗੇ। ਮਿਲਾ ਕੇ ਹੁਣ ਇਹਦੇ ਵਿੱਚ ਆਪਾਂ ਪਾਣੀ ਦਾ ਅੱਧਾ ਗਲਾਸ ਪਾ ਦੇਵਾਂਗੇ। ਦੇਖੋ ਆਪਣਾ ਤੜਕਾ ਵਧੀਆ ਭੁੰਨਿਆ ਹੋਊਗਾ ਤਾਂ ਸਬਜ਼ੀ ਦਾ ਜਿਹੜਾ ਸਵਾਦ ਆ ਦੁੱਗਣਾ ਹੋ ਜਾਂਦਾ। ਜੇ ਆਪਾਂ ਕੱਚਾ ਕੁਛ ਵੀ ਰੱਖਦੇ ਹਾਂ ਤਾਂ ਫਿਰ ਆਪਣੀ ਸਬਜ਼ੀ ਵਧੀਆ ਨਹੀਂ ਬਣਦੀ। ਤੜਕੇ ਦੇ ਸਿਰ 'ਤੇ ਹੀ ਸਬਜ਼ੀ ਹੁੰਦੀ ਆ। ਪਾਣੀ ਪਾਇਆ, ਉਹ ਬੋਇਲ ਹੋਈ ਜਾਊਗਾ ਅਤੇ ਆਪਾਂ ਇੱਧਰ ਦੇਖ ਲੈਂਦੇ ਹਾਂ। ਆਪਾਂ ਆਂਡਾ ਆਪਣਾ ਦੇਖੋ ਹੋ ਗਿਆ ਅਤੇ ਜੰਮ ਗਿਆ ਜਿੱਦਾਂ ਪਨੀਰ ਦੀ ਤਰ੍ਹਾਂ। ਇਹ ਉੱਪਰ ਆਪਣੇ ਕਾਲੀ ਮਿਰਚ ਜਿਹੜੀ ਪਾਈ ਸੀ, ਨਮਕ ਪਾਇਆ ਸੀ, ਉਹ ਆ। ਹੁਣ ਇਹਦੇ ਆਪਾਂ ਪੀਸ ਬਣਾ ਲਾਂਗੇ।
ਪੀਸ ਤੁਸੀਂ ਆਪਣੇ ਹਿਸਾਬ ਨਾਲ ਬਣਾ ਲੈਣੇ ਆ, ਵੱਡੇ ਛੋਟੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਆਪਾਂ ਤੜਕੇ ਵੱਲ ਹੋ ਜਾਈਏ ਆਪਣੇ। ਦੇਖੋ, ਜਿਹੜਾ ਆਪਾਂ ਪਾਣੀ ਪਾਇਆ ਸੀ ਉਹ ਵੀ ਪੱਕ ਗਿਆ, ਬੋਇਲ ਹੋ ਗਿਆ ਵਿੱਚ ਹੀ। ਆਪਾਂ ਮੇਥੀ ਪਾਈ ਆ ਸੁੱਕੀ। ਪਨੀਰ ਆ ਜਿਹੜਾ ਆਪਾਂ ਇਹ ਆਂਡਾ ਦਾ ਜਿਹੜਾ ਬਣਾਇਆ ਪਨੀਰ, ਉਹ ਇਹਦੇ ਵਿੱਚ ਪਾ ਕੇ ਤੜਕੇ ਦੇ ਤੇ ਆਪਾਂ ਹਿਲਾ ਦੇਵਾਂਗੇ। ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਤੁਸੀਂ ਜਿਹੜਾ ਮਤਲਬ ਕਿ ਗਰੇਵੀ ਬਣਾਉਣੀ ਆ, ਇਹ ਵੀ ਆਪਣੇ ਹਿਸਾਬ ਨਾਲ ਬਣਾ ਲੈਣੀ ਆ, ਪਤਲੀ ਬਣਾਉਣੀ ਆ ਤੇ ਗਾੜ੍ਹੀ ਬਣਾਉਣੀ ਆ, ਜਿੱਦਾਂ ਦੀ ਵੀ ਤੁਸੀਂ ਬਣਾਉਣੀ ਆ ਬਣਾ ਸਕਦੇ ਹੋ। ਇਹ ਸਬਜ਼ੀ ਪਨੀਰ ਜਿਹੜਾ ਬਣਾਇਆ ਆਪਾਂ, ਇਹਦੇ ਤੋਂ ਪਹਿਲਾਂ ਹੀ ਤੁਸੀਂ ਆਪਣੇ ਪਾਣੀ ਨੂੰ ਪਕਾ ਕੇ ਗਰਮ ਪਾਣੀ ਪਾ ਲਿਓ ਤੜਕੇ ਦੇ ਵਿੱਚ ਹੀ। ਕੱਚਾ ਕੱਚਾ ਪਾਉਣ ਦੀ ਲੋੜ ਨਹੀਂ, ਗਰਮ ਪਾਣੀ ਪਾਇਓ। ਗਰਮ ਪਾਣੀ ਦੇ ਨਾਲ ਇਹ ਦੇਖੋ ਹੁਣ ਸਬਜ਼ੀ ਆਪਣੀ ਥੋੜ੍ਹਾ ਜਿਹਾ ਮਤਲਬ ਕਿ ਪਾਣੀ ਪਾਇਆ ਸੀ ਆਪਾਂ ਨੇ, ਇਹਦੇ 'ਚ ਥੋੜ੍ਹਾ ਜਿਹਾ ਹੋਰ ਪਾਣੀ ਜੇ ਪਾਉਣਾ ਤਾਂ ਗਰਮ ਕਰਕੇ ਹੀ ਪਾਉਣਾ। ਦੇਖੋ ਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ। ਆਪਾਂ ਸਰਵ ਕਰਾਂਗੇ ਹੁਣ ਜੀ। ਦੇਖੋ ਮੇਰੀ।